ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਜਿਹੜਾ ਹਿਸਟਰੀ ਦੇ ਵਿੱਚੋਂ ਪ੍ਰਾਚੀਨ ਭਾਰਤ ਦਾ ਇਤਿਹਾਸ ਹੈ ਜਿਹੜਾ, ਉਹਨੂੰ ਆਪਾਂ ਕਵਰ ਕਰ ਚੁੱਕੇ ਹਾਂ ਤੇ ਹੁਣ ਮੱਧਕਾਲੀਨ ਭਾਰਤ ਦਾ ਇਤਿਹਾਸ, ਜਿਹਦੇ ਵਿੱਚੋਂ ਆਪਾਂ ਦਿੱਲੀ ਸਲਤਨਤ ਵਾਲਾ ਟੌਪਿਕ ਆ ਜਿਹੜਾ, ਉਹ ਕਵਰ ਕਰ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਰਾਜੇ ਕਿ ਦਿੱਲੀ ਸਲਤਨਤ ਦੇ ਵਿੱਚ ਪੰਜ ਰਾਜਵੰਸ਼ ਹੋਏ ਆ, ਪੰਜਾਂ ਦੇ ਵਿੱਚੋਂ ਆਪਾਂ ਚਾਰ ਰਾਜਵੰਸ਼ ਆ ਜਿਹੜੇ ਉਹ ਕਰ ਚੁੱਕੇ ਆ ਰਾਜੇ। ਅੱਜ ਲਾਸਟ ਵਾਲਾ ਵੰਸ਼ ਆ ਲੋਧੀ ਵੰਸ਼, ਜਿਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਆਪਣੀ ਅੱਜ ਵਾਲੀ ਕਲਾਸ ਦੇ ਵਿੱਚ। ਰਾਜੇ, ਇਹ ਵੰਸ਼ ਪੂਰਾ ਹੋ ਜਾਊਗਾ ਤੇ ਦਿੱਲੀ ਸਲਤਨਤ ਵਾਲਾ ਜਿਹੜਾ ਟੌਪਿਕ ਆ ਉਹ ਕਵਰ ਹੋ ਜਾਊਗਾ, ਠੀਕ ਹੈ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਵੀ ਜਿਹੜੇ ਦਿੱਲੀ ਸਲਤਨਤ ਦੇ ਵਿੱਚ ਪੰਜ ਰਾਜਵੰਸ਼ ਹੋਏ ਆ, ਪੰਜਾਂ ਦੇ ਵਿੱਚੋਂ ਸਿਰਫ ਲੋਧੀ ਵੰਸ਼ ਜਿਹੜਾ ਆਪਾਂ ਅੱਜ ਕਰਾਂਗੇ, ਸਿਰਫ ਇਹ ਵੰਸ਼ ਆ ਜਿਹੜਾ ਪਠਾਨ ਜਾਂ ਅਫਗਾਨ ਵੰਸ਼ ਦੇ ਨਾਲ ਸੰਬੰਧਿਤ ਹੈਗਾ। ਜਿਹੜੇ ਪਹਿਲਾਂ ਚਾਰ ਵੰਸ਼ ਹੋਏ ਆ ਨਾ, ਜਿਹੜਾ ਆਪਣਾ ਗੁਲਾਮ ਵੰਸ਼ ਹੋਇਆ, ਸੈਯਦ ਵੰਸ਼ ਹੋਇਆ, ਖਿਲਜੀ ਵੰਸ਼ ਹੋਇਆ, ਤੁਗਲਕ ਵੰਸ਼ ਹੋਇਆ, ਤਾਂ ਉਹ ਸਾਰੇ ਤੁਰਕ ਸੀਗੇ ਰਾਜੇ। ਜਿਹੜਾ ਲੋਧੀ ਵੰਸ਼ ਆ, ਇਹ ਸਿਰਫ ਕੱਲਾ ਅਫਗਾਨ ਵੰਸ਼ ਹੋਇਆ ਦਿੱਲੀ ਸਲਤਨਤ ਦੇ ਵਿੱਚੋਂ। ਆਪਣੇ ਭਾਰਤ ਦੇ ਵਿੱਚ ਸਿਰਫ ਦੋ ਵੰਸ਼ ਆ ਜਿਹੜੇ ਲੋਧੀ ਅਫਗਾਨ ਵੰਸ਼ ਦੇ ਨਾਲ ਸੰਬੰਧਿਤ ਆ। ਇੱਕ ਤਾਂ ਦਿੱਲੀ ਸਲਤਨਤ ਦੇ ਵਿੱਚ ਮਿਲਦਾ ਆਪਾਂ ਨੂੰ ਲੋਧੀ ਵੰਸ਼ ਤੇ ਦੂਜਾ ਅੱਗੇ ਜਾ ਕੇ ਆਪਾਂ ਜਿਹੜਾ ਮੁਗਲ ਕਾਲ ਆਊਗਾ, ਉਹਦੇ ਵਿੱਚ ਜਦੋਂ ਸ਼ੇਰਸ਼ਾਹ ਸੂਰੀ ਆਉਂਦੇ ਆ ਤੇ ਜਿਹੜੇ ਉਹ ਅਫਗਾਨ ਵੰਸ਼ ਦੇ ਨਾਲ ਸੰਬੰਧਿਤ ਹੁੰਦੇ ਆ। ਤਾਂ ਇਹਦੇ ਵਿੱਚ ਰਾਜੇ ਜਿਹੜੇ ਹੈਗੇ ਆ, ਇਹਨਾਂ ਦਾ ਸਮਾਂ ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਤੱਕ ਇਹਨਾਂ ਨੇ ਸ਼ਾਸਨ ਕੀਤਾ। ਲਾਸਟ ਵੰਸ਼ ਆ ਜਿਹੜਾ ਇਹਦਾ ਸ਼ਾਸਕ Ibrahim Lodhi ਆ, ਉਹ ਦਿੱਲੀ ਸਲਤਨਤ ਦਾ ਵੀ ਲਾਸਟ ਵੰਸ਼ ਆ ਤੇ ਲੋਧੀ ਵੰਸ਼ ਦਾ ਵੀ, ਦਿੱਲੀ ਸਲਤਨਤ ਦਾ ਵੀ ਲਾਸਟ ਸ਼ਾਸਕ ਆ ਤੇ ਲੋਧੀ ਵੰਸ਼ ਦਾ ਵੀ ਲਾਸਟ ਸ਼ਾਸਕ ਆ। ਇਹਦੇ ਵਿੱਚ ਆਪਾਂ ਦੇਖਾਂਗੇ ਰਾਜੇ Behlol Lodhi, ਜਿਹਨੇ ਇਸ ਵੰਸ਼ ਦੀ ਸਥਾਪਨਾ ਕੀਤੀ ਸੀ, ਤੇ Sikander Lodhi, ਜਿਹਨੇ ਰਾਜੇ ਧਰਮ ਦੇ ਪ੍ਰਤੀ ਜਿਹੜੀ ਕਾਫੀ ਕੱਟੜ ਨੀਤੀ ਅਪਣਾਈ ਸੀਗੀ ਤੇ ਇਸਤਰੀਆਂ ਨੂੰ ਜਿਹੜਾ ਹੈਗਾ ਧਾਰਮਿਕ ਸਥਾਨਾਂ ਤੇ ਜਾਣਾ, ਉੱਥੇ ਰੋਕ ਲਗਾ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਜਿਹੜੇ ਮੁਸਲਮਾਨਾਂ ਦੇ ਵਿੱਚ ਤਜੀਆ ਕੱਢਣਾ ਹੁੰਦਾ ਸੀਗਾ, ਉਹਦੇ ਤੇ ਵੀ ਉਹਨੇ ਰੋਕ ਲਗਾਈ ਸੀਗੀ। ਫਿਰ ਉਹਨੇ ਕੁਝ ਕਲਿਆਣਕਾਰੀ ਕੰਮ ਵੀ ਕੀਤੇ ਸੀ ਜੋ ਆਪਾਂ ਅੱਗੇ ਦੇਖਾਂਗੇ। ਫਿਰ ਉਸ ਤੋਂ ਬਾਅਦ Ibrahim Lodhi ਆਉਂਦਾ, ਜੋ ਇਸ ਸ਼ਾਸਕ ਦਾ ਵੀ ਆਖਰੀ ਲਾਸਟ ਰਾਜਾ ਹੈਗਾ ਤੇ ਦਿੱਲੀ ਸਲਤਨਤ ਦਾ ਵੀ ਆਖਰੀ ਰਾਜਾ ਤੇ ਇਕਲੌਤਾ ਅਜਿਹਾ ਰਾਜਾ ਰਾਜੇ ਜਿਹੜਾ ਯੁੱਧ ਦੇ ਦੌਰਾਨ ਮਰਿਆ ਸੀ, ਠੀਕ ਹੈ ਨਾ। ਜੇ ਪੁੱਛ ਲੈਣ ਕਿ ਕਿਹੜੇ ਸ਼ਾਸਕ ਦੀ ਮੌਤ ਆ ਜਿਹੜੀ ਯੁੱਧ ਦੇ ਦੌਰਾਨ ਹੋਈ ਸੀਗੀ, ਤਾਂ ਜਿਹੜਾ ਦਿੱਲੀ ਸਲਤਨਤ ਦਾ ਇਕਲੌਤਾ ਰਾਜਾ Ibrahim Lodhi ਹੈ, ਜਿਹਦੀ ਯੁੱਧ ਦੇ ਦੌਰਾਨ ਮੌਤ ਹੋਈ ਸੀ। ਆਪਾਂ ਸਟੈਪ ਬਾਏ ਸਟੈਪ ਸਾਰਿਆਂ ਨੂੰ ਡਿਸਕਸ ਕਰਦੇ ਹਾਂ ਬਈ ਅੱਗੇ। ਤੇ ਜੇ ਕਲਾਸ ਤੁਹਾਨੂੰ ਵੀ ਵਧੀਆ ਲੱਗਦੇ ਹੁੰਦੇ ਆ ਬਈ, ਛੋਟੀ ਜਿਹੀ ਰਿਕੁਐਸਟ ਆ ਵੀ ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ। ਕੋਈ ਸਟੂਡੈਂਟ ਆ ਜਿਹੜਾ ਕਲਾਸ ਨੂੰ ਲਾਈਕ ਨਹੀਂ ਕਰਦਾ, ਕੋਈ ਕਮੈਂਟ ਨਹੀਂ ਕਰਦਾਗਾ, ਨਹੀਂ ਤਾਂ ਮੈਂ ਕਲਾਸਿਸ ਬੱਚੇ ਬੰਦ ਕਰ ਦੇਣੇ ਆ ਫਿਰ ਜੇ ਮੈਨੂੰ ਕੋਈ ਵੀ ਫੀਡਬੈਕ ਨਾ ਮਿਲੀ ਤਾਂ। ਓਕੇ, ਤਾਂ ਜਿਹੜੇ ਬੱਚੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਜੇ ਰਾਜੇ ਤੁਸੀਂ ਅੱਗੋਂ ਆਪਣਾ ਸਪੋਰਟ ਕਰੋਗੇ ਤਾਂ ਚੈਨਲ ਦੀ ਰੀਚ ਵਧਣੀ ਹੈ। ਜੇ ਰੀਚ ਵਧੂਗੀ ਤਾਂ ਕੰਟੀਨਿਊ ਹੋਊਗਾ, ਜੇ ਚੈਨਲ ਦੀ ਰੀਚ ਨਾ ਵਧੀ ਤਾਂ ਉਹਨੂੰ ਕੰਟੀਨਿਊ ਨਹੀਂ ਰੱਖਿਆ ਜਾ ਸਕਦਾ ਗਾ, ਠੀਕ ਹੈ ਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਸ ਚੀਜ਼ ਦਾ ਕਿ ਕੋਈ ਵੀ ਚੀਜ਼ ਹੈ, ਜਦੋਂ ਆਪਾਂ ਉਹਦੀ ਰੀਚ ਵਧੂਗੀ ਤਾਂ ਉਹਨੂੰ ਕੰਟੀਨਿਊ ਕਰ ਸਕਦੇ ਹਾਂ, ਨਹੀਂ ਤਾਂ ਨਹੀਂ ਕਰ ਸਕਦੇ। ਤਾਂ ਇਹ ਸਟੈਪ ਫੋਲੋ ਕਰਨੇ ਪੈਂਦੇ ਆ। ਜੇਕਰ ਤੁਸੀਂ ਆਪਣੀ ਸਪੋਰਟ ਕਰੋਗੇ ਤਾਂ ਫੇਰ ਫਰਕ ਪਊਗਾ ਰਾਜੇ। ਮੇਰੇ ਵੱਲੋਂ ਆਪਦੀ ਪੂਰੀ ਸਪੋਰਟ ਆ, ਮੈਂ ਤੁਹਾਨੂੰ ਆਪਦਾ ਕੰਟੈਂਟ ਬੈਸਟ ਤੋਂ ਬੈਸਟ ਦੇ ਰਹੀ ਹਾਂ। ਤੁਹਾਨੂੰ ਵੀ ਪਤਾ ਵੀ ਇੰਨਾ ਕੋਈ ਫ੍ਰੀ ਦੇ ਵਿੱਚ ਨਹੀਂ ਪ੍ਰੋਵਾਈਡ ਕਰਾਉਂਦਾ। ਮੈਨੂੰ ਨਹੀਂ ਪਤਾ ਅਕੈਡਮੀ ਵਾਲੇ ਕਿੰਨਾ ਕਰਾਉਂਦੇ ਆ, ਕਿਉਂਕਿ ਮੈਂ ਕਦੇ ਕਿਸੇ ਅਕੈਡਮੀ ਤੋਂ ਕੋਚਿੰਗ ਨਹੀਂ ਲਈ।
ਬਟ ਹਾਂ, ਜਿੰਨੇ ਵੀ YouTube ਤੇ ਮੈਂ ਫ੍ਰੀ ਕਲਾਸਿਸ ਵਾਚ ਕਰਦੀ ਹਾਂ, ਫ੍ਰੀ ਕਲਾਸ ਦੇ ਵਿੱਚ ਇੰਨਾ ਕੰਟੈਂਟ ਨਹੀਂ ਪ੍ਰੋਵਾਈਡ ਕੀਤਾ ਜਾਂਦਾ, ਠੀਕ ਹੈ ਨਾ? ਤਾਂ ਫੀਡਬੈਕ ਜ਼ਰੂਰ ਦਿਆ ਕਰੋ ਬਈ, ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ। ਓਕੇ, ਸ਼ੁਰੂ ਕਰਦੇ ਹਾਂ ਰਾਜੇ ਲੋਧੀ ਵੰਸ਼। ਲੋਧੀ ਵੰਸ਼ ਦੇ ਵਿੱਚ ਰਾਜੇ ਇਹਨਾਂ ਦਾ ਸਮਾਂ ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਈਸਵੀ ਆ। ਇਹਦੀ ਸਥਾਪਨਾ Behlol Lodhi ਨੇ ਕੀਤੀ ਸੀ ਰਾਜੇ। ਜਿਵੇਂ ਆਪਾਂ ਨੂੰ ਪਤਾ ਕਿ ਆਪਾਂ ਜਿਹੜਾ ਲਾਸਟ ਵੰਸ਼ ਕੀਤਾ ਸੈਯਦ ਵੰਸ਼, ਉਹਦਾ ਜਿਹੜਾ ਲਾਸਟ ਸ਼ਾਸਕ ਹੋਇਆ ਸੀਗਾ ਆਲਮ ਸ਼ਾਹ, ਤਾਂ ਉਹਨੇ ਜਿਹੜਾ ਹੈਗਾ ਸ਼ਾਸਨ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ, ਯਾਨੀ ਕਿ ਸਿੰਘਾਸਨ ਛੱਡਤਾ ਸੀ ਰਾਜੇ, ਤੇ ਉਹ ਜਿਹੜਾ ਹੈਗਾ ਉਹ ਬਦਾਯੂ ਦੇ ਵਿੱਚ ਚਲਾ ਗਿਆ ਸੀ। ਤਾਂ ਫਿਰ ਜਿਹੜਾ ਇਹ Behlol Lodhi ਹੈ, ਇਹ ਮੁਬਾਰਕ ਸ਼ਾਹ ਦੇ ਸਮੇਂ ਤੋਂ ਸੈਨਾਪਤੀ ਸੀਗਾ ਉਹਨਾਂ ਦਾ, ਤੇ ਇਹਨੇ ਜਿਹੜੀ ਰਾਜਗੱਦੀ ਦੀ ਵਾਂਗਡੋਰ ਸੰਭਾਲੀ ਸੀ ਤੇ ਇੱਕ ਨਵੇਂ ਵੰਸ਼ ਦੀ ਨੀਂਹ ਰੱਖੀ ਸੀ ਜਿਹਦਾ ਨਾਮ ਸੀਗਾ ਲੋਧੀ ਵੰਸ਼। ਤਾਂ ਇਹਦੇ ਵਿੱਚ ਸ਼ਾਸਕ ਹੋਏ ਰਾਜੇ Behlol Lodhi, Sikander Lodhi ਤੇ Ibrahim Lodhi. ਪਹਿਲਾਂ ਇੱਥੋਂ ਹੀ ਕੁਐਸਚਨ ਬਣ ਜਾਂਦਾ ਹੁੰਦਾ ਕਿ ਤਰਤੀਬ ਦੱਸਣੀ ਆ ਜਾਂ ਇਸ ਵੰਸ਼ ਦੇ ਨਾਲ ਸੰਬੰਧਿਤ ਕਿਹੜੇ ਕਿਹੜੇ ਰਾਜੇ ਆ, ਕਿਸੇ ਵੀ ਫਾਰਮ ਦੇ ਵਿੱਚ ਕੁਐਸਚਨ ਬਣ ਜਾਂਦਾ। ਫਿਰ ਇਹਨਾਂ ਦਾ ਸਮਾਂ ਰਾਜੇ ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਉਣਾਨਵੇਂ, ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ, ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ, ਜਦੋਂ ਪਾਣੀਪਤ ਦਾ ਯੁੱਧ ਹੁੰਦਾ, ਸਾਰਾ ਆਪਾਂ ਡਿਸਕਸ ਕਰਾਂਗੇ। ਤਾਂ ਦਿੱਲੀ ਸਲਤਨਤ ਦਾ ਰਾਜੇ ਇੱਕੋ ਇੱਕ ਵੰਸ਼ ਜਿਹੜਾ ਕਿ ਪਠਾਨ ਜਾਂ ਅਫਗਾਨ ਵੰਸ਼ ਦੇ ਨਾਲ ਸੰਬੰਧਿਤ ਸੀ। ਤਾਂ ਇਹ ਕੁਐਸਚਨ ਪੁੱਛ ਸਕਦੇ ਆ ਰਾਜੇ ਕਿ ਦਿੱਲੀ ਸਲਤਨਤ ਦੇ ਵਿੱਚੋਂ ਕਿਹੜਾ ਵੰਸ਼ ਹੈ ਜਿਹੜਾ ਤੁਰਕ ਨਹੀਂ ਸੀ? ਤਾਂ ਲੋਧੀ ਵੰਸ਼ ਹੈ ਰਾਜੇ, ਜਿਹੜਾ ਕਿ ਅਫਗਾਨ ਜਾਂ ਪਠਾਨ ਸੀਗਾ। Behlol Lodhi ਲੋਧੀ ਵੰਸ਼ ਦਾ ਸੰਸਥਾਪਕ, ਸਮਾਂ ਇਹਦਾ ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਉਣਾਨਵੇਂ ਰਾਜੇ, ਅਠੱਤੀ ਸਾਲ ਤੱਕ ਇਹਨੇ ਸ਼ਾਸਨ ਕੀਤਾ। ਸਭ ਤੋਂ ਜ਼ਿਆਦਾ ਸਮਾਂ ਜਿਹੜਾ ਸ਼ਾਸਨ ਕਿਹਨੇ ਕੀਤਾ ਸੀਗਾ? Behlol Lodhi ਨੇ। ਤੇ ਸੈਂਤੀ ਸਾਲ ਕਿਹਨੇ ਕੀਤਾ ਸੀ ਮੈਂ ਤੁਹਾਨੂੰ ਦੱਸਿਆ, ਤੁਸੀਂ ਪਲੀਜ਼ ਜਵਾਬ ਜ਼ਰੂਰ ਦਿਓ ਇਹਦਾ, ਠੀਕ ਆ। ਫਿਰ ਇਹਨੇ ਉਪਾਧੀ ਲਈ ਸੀ ਰਾਜੇ ਗਾਜੀ ਦੀ। ਗਾਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਦਾ ਮਤਲਬ ਹੁੰਦਾ ਧਾਰਮਿਕ ਯੋਧਾ। ਤੇ ਸਿੱਕੇ ਚਲਾਏ ਸੀ ਇਹਨੇ ਆਪਣੇ ਨਾਮ ਤੇ ਹੀ, ਬਹਿਲੋਲ ਦੇ ਨਾਮ ਤੇ ਬਹਿਲੋਲੀ ਸਿੱਕੇ ਚਲਾਏ ਸੀ ਇਹਨੇ। ਤੇ ਇਹਨੇ ਰਾਜੇ ਇੱਕ ਨਵਾਂ ਰਾਜ ਸਿਧਾਂਤ ਆ ਜਿਹੜਾ ਉਹਨੂੰ ਅਪਣਾਇਆ ਸੀ। ਬਲਬਨ ਵਾਲੀ ਨੀਤੀ ਹੈ ਜਿਹੜੀ ਉਹਨੂੰ ਤਿਆਗ ਦਿੱਤਾ ਸੀਗਾ ਤੇ ਇੱਕ ਨਵਾਂ ਸਿਧਾਂਤ ਅਪਣਾਇਆ ਸੀ, ਦਾ ਫਸਟ ਅਮੰਗ ਇਕੁਅਲਸ, ਯਾਨੀ ਕਿ ਸਮਾਨਤਾ ਤੇ ਭਾਈਚਾਰੇ ਦਾ ਜਿਹੜਾ ਸਿਧਾਂਤ ਆ ਇਹਨੇ ਅਪਣਾਇਆ ਸੀ ਵੀ ਕੋਈ ਲੜਾਈ ਝਗੜਾ ਨਹੀਂ ਕਰਨਾਗਾ, ਹਨਾ। ਜਿਵੇਂ ਉਹਨੇ ਤਾਂ ਕਿਹਾ ਸੀਗਾ ਨਾ ਕਿ ਲਹੂ ਤੇ ਲੋਹੇ ਦੀ ਨੀਤੀ ਅਪਣਾਈ ਸੀਗੀ, ਹਨਾ, ਵੀ ਯਾਨੀ ਕਿ ਤਲਵਾਰ ਦੇ ਜ਼ੋਰ ਤੇ ਰਾਜ ਕਰਨ ਦਾ ਜਿਹੜਾ ਉਹਨੇ ਸਿਧਾਂਤ ਅਪਣਾਇਆ ਸੀਗਾ, ਤਾਂ ਇਹਨੇ ਸਮਾਨਤਾ ਤੇ ਭਾਈਚਾਰੇ ਦਾ ਜਿਹੜਾ ਸਿਧਾਂਤ ਆ ਉਹ ਅਪਣਾਇਆ ਸੀ। ਤਾਂ ਪੁੱਛ ਸਕਦੇ ਆ ਦਿੱਲੀ ਸਲਤਨਤ ਦਾ ਕਿਹੜਾ ਸ਼ਾਸਕ ਸੀਗਾ ਜਿਹਨੇ ਸਮਾਨਤਾ ਤੇ ਭਾਈਚਾਰੇ ਦਾ ਸਿਧਾਂਤ ਅਪਣਾਇਆ? Behlol Lodhi. ਮਨਸਬੇ ਅਲੀ ਰਾਜੇ ਜਾਂ ਮਿੱਤਰ, ਦੋਨਾਂ ਦੇ ਵਿੱਚੋਂ ਕੁਝ ਵੀ ਲਿਖਿਆ ਆ ਸਕਦਾ। ਤਾਂ ਇਹ ਕਿਹਨੂੰ ਕਹਿੰਦਾ ਸੀ? ਆਪਣੇ ਮੰਤਰੀਆਂ ਜਾਂ ਸਰਦਾਰਾਂ ਨੂੰ ਜਿਹੜਾ ਹੈਗਾ ਇਹ ਕਹਿ ਕੇ ਬੁਲਾਉਂਦਾ ਸੀ। ਤਾਂ Behlol Lodhi ਆਪਣੇ ਮੰਤਰੀਆਂ ਜਾਂ ਸਰਦਾਰਾਂ ਨੂੰ ਕੀ ਕਹਿ ਕੇ ਬੁਲਾਉਂਦਾ ਸੀਗਾ? ਮਨਸਬੇ ਏ ਅਲੀ ਜਾਂ ਮਿੱਤਰ, ਇਹਨਾਂ ਦੋਨਾਂ ਨਾਵਾਂ ਦੇ ਨਾਲ ਜਿਹੜਾ ਇਹ ਆਪਣੇ ਮੰਤਰੀਆਂ ਨੂੰ ਬੁਲਾਉਂਦਾ ਸੀਗਾ। ਫਿਰ ਰਾਜੇ Sikander Lodhi ਆਉਂਦਾ ਇਹਦੇ ਤੋਂ ਬਾਅਦ, ਜਦੋਂ ਹੈਗੀ ਹੈ ਜਿਹੜੀ, ਇਹਦੀ ਚੌਦਾਂ ਸੌ ਉਨਾਨਵੇਂ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ Sikander Lodhi ਆਉਂਦਾ, ਇਹਦਾ ਸਮਾਂ ਹੈਗਾ ਚੌਦਾਂ ਸੌ ਉਨਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਰਾਜੇ। ਇਹ ਇੱਕ ਅਜਿਹਾ ਸ਼ਾਸਕ ਸੀਗਾ Sikander Lodhi, ਜਿਹਨੇ ਕਿ ਮੁਸਲਮਾਨਾਂ ਦੇ ਤਜੀਆ ਕੱਢਣ ਤੇ ਰੋਕ ਲਾਈ ਸੀ, ਇਸਤਰੀਆਂ ਦੇ ਜਿਹੜਾ ਧਾਰਮਿਕ ਸਥਾਨਾਂ ਤੇ ਜਾਣ ਤੇ ਲੋਕ ਰੋਕ ਲਾਈ ਸੀਗੀ। ਇਹਦਾ ਜਿਹੜਾ ਨੈਗੇਟਿਵ ਪੱਖ ਹੈ ਇਹ ਸਾਹਮਣੇ ਆਉਂਦਾ, ਇਹਦੀ ਕੱਟੜਤਾ ਦੀ ਨੀਤੀ ਉਹ ਸਾਹਮਣੇ ਆਉਂਦੀ ਆ। ਫਿਰ ਦੂਜੇ ਪਾਸੇ ਇਹਨੇ ਰਾਜੇ ਕਲਿਆਣਕਾਰੀ ਕੰਮ ਵੀ ਕੀਤੇ ਸੀ, ਜੋ ਇਹਦੀ ਸ਼ਖਸੀਅਤ ਦੇ ਪੋਜ਼ੀਟਿਵ ਪੱਖ ਨੂੰ ਦਰਸਾਉਂਦੇ ਆ। ਜਿਵੇਂ ਇਹਨੇ ਜਿਹੜੇ ਗਰੀਬ ਲੋਕ ਸੀ ਉਹਨਾਂ ਵਾਸਤੇ ਮੁਫਤ ਭੋਜਨ ਦਾ ਪ੍ਰਬੰਧ ਕੀਤਾ ਸੀ, ਹਨਾ। ਇਸ ਤੋਂ ਇਲਾਵਾ ਜਿਹੜੇ ਕਰ ਸੀਗੇ ਰਾਜੇ, ਉਹ ਵਪਾਰ ਤੇ ਜਾਂ ਕਿਸੇ ਵੀ ਤਰੀ ਚੀਜ਼ ਦੇ ਜਿਹੜੇ ਕਰ ਲਏ ਜਾਂਦੇ ਸੀ ਤਾਂ ਉਹ ਉਹ ਹਟਾ ਤੇ ਸੀਗੇ, ਹਨਾ। ਤਾਂ ਉਹਦੇ ਨਾਲ ਸੰਬੰਧਿਤ ਆਪਾਂ ਇਹ ਸਾਰਾ ਡਿਸਕਸ ਕਰਾਂਗੇ। Sikander Lodhi ਰਾਜੇ, ਇਹਦਾ ਮੁੱਢਲਾ ਨਾਮ ਪੁੱਛ ਸਕਦੇ ਆ, ਨਿਜ਼ਾਮ ਖਾਨ ਜਾਂ ਸ਼ਾਹ ਸੀਗਾ ਇਹਦਾ ਮੁੱਢਲਾ ਨਾਮ, ਨਿਜ਼ਾਮ ਖਾਨ ਜਾਂ ਨਿਜ਼ਾਮ ਸ਼ਾਹ, ਕੱਲਾ ਸ਼ਾਹ ਨਹੀਂ ਰਾਜੇ, ਨਿਜ਼ਾਮ ਖਾਨ ਜਾਂ ਨਿਜ਼ਾਮ ਸ਼ਾਹ। ਇਹਨੇ ਉਪਾਧੀ ਸੁਲਤਾਨ ਸਿਕੰਦਰ ਸ਼ਾਹ ਦੀ ਲਈ ਸੀ ਰਾਜੇ। ਧਰਮ ਪ੍ਰਤੀ ਨੀਤੀ, ਮੁਸਲਮਾਨਾਂ ਦੇ ਤਜੀਆ ਕੱਢਣ ਤੇ ਰੋਕ ਲਾ ਦਿੱਤੀ ਸੀ। ਜਿਵੇਂ ਰਾਜੇ ਉਹ ਜਿਹੜਾ ਮਾਰਦੇ ਹੁੰਦੇ ਆ ਨਾ, ਇਸ ਤਰ੍ਹਾਂ ਸ਼ਮਕਾਈਆਂ ਮਾਰਦੇ ਹੁੰਦੇ ਆ, ਉਹ ਵਾਲੀ ਚੀਜ਼ ਹੁੰਦੀ ਹੈ, ਤਜੀਆ ਕੱਢਣ ਤੇ ਰੋਕ ਲਾ ਦਿੱਤੀ ਸੀ। ਮੁਸਲਿਮ ਔਰਤਾਂ ਦੇ ਪੀਰਾਂ ਦੀ ਦਰਗਾਹ ਤੇ ਜਾਣ ਤੇ ਰੋਕ ਲਾ ਦਿੱਤੀ ਸੀ। ਇਸੇ ਕਰਕੇ ਜਿਹੜੀ ਉਹ ਤੁਲਨਾ ਕੀਤੀ ਗਈ ਸੀਗੀ ਨਾ, ਕਿਹਦੀ ਕੀਤੀ ਗਈ ਸੀਗੀ, ਸਿਕੰਦਰ ਦੇ ਨਾਲ ਤੇ ਔਰੰਗਜ਼ੇਬ ਦੇ ਨਾਲ, ਉਹ ਤੁਸੀਂ ਦੱਸਣਾ, ਠੀਕ ਆ। ਤਾਂ ਪੀਰਾਂ ਦੀ ਦਰਗਾਹ ਤੇ ਜਾਣ ਤੇ ਰੋਕ ਲਗਾਈ ਸੀ ਰਾਜੇ। ਹਿੰਦੂਆਂ ਦੇ ਮੰਦਰ ਤੁੜਵਾਏ ਸੀਗੇ ਤੇ ਜਿਹੜੀਆਂ ਮੂਰਤੀਆਂ ਸੀ ਉਹਨਾਂ ਨੂੰ ਮਾਸ ਤੋਲਣ ਵਾਸਤੇ, ਜਿਹੜੇ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹੁੰਦੀਆਂ ਸੀ ਨਾ ਮੰਦਰਾਂ ਦੇ ਵਿੱਚ, ਤਾਂ ਮੰਦਰਾਂ ਨੂੰ ਜਦੋਂ ਤੁੜਵਾ ਦਿੱਤਾ, ਮੂਰਤੀਆਂ ਨੂੰ ਤੁੜਵਾ ਦਿੱਤਾ, ਤਾਂ ਜਿਹੜੀਆਂ ਉਹਨਾਂ ਦੀਆਂ ਮੂਰਤੀਆਂ ਦੇ ਪੀਸ ਹੁੰਦੇ ਸੀ ਉਹਨਾਂ ਨੂੰ ਮਾਸ ਤੋਲਣ ਦੇ ਲਈ ਜਿਹੜਾ ਵੱਟਿਆਂ ਦੇ ਰੂਪ ਵਿੱਚ ਵਰਤਿਆ ਸੀ। ਫਿਰ ਇਹਨੇ ਕਲਿਆਣਕਾਰੀ ਕੰਮ ਕੀ ਕੀਤੇ ਸੀ ਰਾਜੇ? ਜਿਹੜੇ ਗਰੀਬ ਲੋਕ ਸੀ ਉਹਨਾਂ ਲਈ ਮੁਫਤ ਭੋਜਨ ਦਾ ਪ੍ਰਬੰਧ ਕੀਤਾ ਸੀਗਾ। ਮੀਆਂ ਦੀ ਨਿਯੁਕਤੀ ਕੀਤੀ ਸੀ ਨਿਰਪੱਖ ਨਿਆਂ ਦੇ ਲਈ। ਜਿਵੇਂ ਮੰਨ ਲਓ ਹੁਣ ਆਪਣੇ ਅਦਾਲਤਾਂ ਹੁੰਦੀਆਂ, ਅਦਾਲਤਾਂ ਦੇ ਵਿੱਚ ਜੱਜ ਹੁੰਦੇ ਆ ਨਾ ਨਿਆਂ ਕਰਨ ਵਾਸਤੇ, ਹਨਾ, ਕਹਿੰਦੇ ਹੁੰਦੇ ਆ ਆਪਣੀ ਨਿਆਂਪਾਲਿਕਾ ਸੁਤੰਤਰ ਨਿਆਂਪਾਲਿਕਾ ਹੁੰਦੀ ਹੈ, ਤਾਂ ਉਸੇ ਤਰ੍ਹਾਂ ਉਦੋਂ ਹੁੰਦਾ ਸੀ ਰਾਜੇ Sikander Lodhi ਦੇ ਸਮੇਂ ਦੇ ਵਿੱਚ ਜਿਹੜਾ ਨਿਰਪੱਖ ਨਿਆਂ ਸੀਗਾ ਉਹਦੇ ਵਾਸਤੇ ਮੀਆਂ ਦੀ ਨਿਯੁਕਤੀ ਨਿਯੁਕਤੀ ਕੀਤੀ ਸੀ। ਅਨਾਜ ਤੇ ਵਪਾਰ ਤੋਂ ਕਰ ਹਟਾ ਦਿੱਤੇ ਸੀ ਰਾਜੇ ਇਹਨੇ। ਖਮਸ ਖਮਸ ਇੱਕ ਕਰ ਆ ਰਾਜੇ ਜਿਹੜਾ ਯੁੱਧ ਦੇ ਦੌਰਾਨ ਜਿਹੜਾ ਲੁੱਟਿਆ ਹੋਇਆ ਮਾਲ ਆ ਉਹਦੇ ਤੇ ਲਿਆ ਜਾਂਦਾ ਜਿਹੜਾ, ਤਾਂ ਇਹਨੇ ਕੋਈ ਕਰ ਨਹੀਂ ਲਿਆ ਸੀ, ਠੀਕ ਹੈ ਨਾ। ਸਾਰੇ ਸ਼ਾਸਕਾਂ ਦੇ ਸਮੇਂ ਦੇ ਵਿੱਚ ਕਰ ਸੀਗਾ, ਸਿਰਫ ਇਹ ਇਕਲੌਤਾ ਸ਼ਾਸਕ ਸੀ ਜਿਹਨੇ ਖਮਸ ਆ ਜਿਹੜਾ ਉਹ ਕੋਈ ਕਰ ਨਹੀਂ ਲਿਆ, ਖਮਸ ਨਾਂ ਦਾ, ਯਾਨੀ ਕਿ ਜੰਗ ਦੇ ਦੌਰਾਨ ਲੁੱਟੇ ਗਏ ਮਾਲ ਤੇ ਕੋਈ ਕਰ ਨਹੀਂ ਲਿਆ ਸੀ, ਠੀਕ ਹੈ ਨਾ। ਵਧੀਆ ਗੁਪਤਚਰ ਵਿਭਾਗ ਬਣਾਇਆ ਸੀ ਰਾਜੇ ਇਹਨੇ, ਯਾਨੀ ਕਿ ਜਾਸੂਸੀ ਕਰਨ ਦੇ ਵਾਸਤੇ ਗੁਪਤਚਰ ਰੱਖੇ ਸੀਗੇ। ਤੇ ਖੇਤੀ ਸੁਧਾਰ ਦੇ ਲਈ ਰਾਜੇ ਉਹਦੀ ਮਿਹਨਤੀ ਕਰਾਉਣ ਵਾਲਾ ਸ਼ਾਸਕ ਸੀਗਾ ਇਹ, ਜਿਹਨੇ ਗਾਜੇ ਸਿਕੰਦਰੀ ਜਿਹੜਾ ਨਾਮ ਦਾ ਜਿਹੜਾ ਗਾਜਾ ਉਹ ਸ਼ੁਰੂ ਕੀਤਾ ਸੀਗਾ। ਤਾਂ ਗਾਜੇ ਸਿਕੰਦਰੀ ਜਿਹੜਾ ਪੁੱਛ ਸਕਦੇ ਰਾਜੇ, ਤਾਂ ਇਹ ਕਿਹਦਾ ਗਾਜਾ ਹੈਗਾ? Sikander Lodhi ਦਾ। ਫਿਰ ਇਹਨੇ ਸ਼ਹਿਰ ਵਸਾਇਆ ਸੀ ਰਾਜੇ ਆਗਰਾ। ਇਹ ਬਹੁਤ ਵਾਰੀ ਕੁਐਸਚਨ ਆਇਆ ਹੋਇਆ ਵੀ ਆਗਰਾ ਸ਼ਹਿਰ ਆ ਜਿਹੜਾ ਉਹ ਕਿਸ ਨੇ ਵਸਾਇਆ ਸੀ, ਤਾਂ ਪੰਦਰਾਂ ਸੌ ਚਾਰ ਈਸਵੀ ਦੇ ਵਿੱਚ Sikander Lodhi ਨੇ ਵਸਾਇਆ ਸੀ ਤੇ ਇਹਨੂੰ ਆਪਣੀ ਰਾਜਧਾਨੀ ਬਣਾਇਆ ਸੀ। ਹੁਣ ਤੁਹਾਨੂੰ ਰਾਜਧਾਨੀਆਂ ਨੋਟ ਕਰੀ ਜਾਂਦੇ ਨਾ ਵੀ ਕਿੰਨੀਆਂ ਆਈਆਂ, ਤਾਂ ਦਿੱਲੀ ਸਲਤਨਤ ਦੇ ਵਿੱਚ ਸਿਰਫ ਦਿੱਲੀ ਰਾਜਧਾਨੀ ਨਹੀਂ ਗੀ, ਹੋਰ ਵੀ ਬਹੁਤ ਰਾਜਧਾਨੀਆਂ, ਠੀਕ ਹੈ ਨਾ।
ਰਚਨਾਵਾਂ, ਫਿਰਾਂਗੇ ਸਿਕੰਦਰੀ ਲਿਖੀ ਸੀ ਰਾਜੇ, ਫਾਰਸੀ ਭਾਸ਼ਾ ਦੇ ਵਿੱਚ ਸੀਗੀ ਇਹ, ਤੇ ਇਹਦਾ ਅਨੁਵਾਦ ਇਹ ਸੀਗਾ ਆਯੁਰਵੇਦ ਦਾ ਅਨੁਵਾਦ ਸੀਗਾ। ਫਿਰਾਂਗੇ ਸਿਕੰਦਰੀ ਕਾਹਦਾ ਅਨੁਵਾਦ ਆ? ਆਯੁਰਵੇਦ ਦਾ ਅਨੁਵਾਦ ਸੀ, ਫਾਰਸੀ ਭਾਸ਼ਾ ਦੇ ਵਿੱਚ ਕੀਤਾ ਗਿਆ ਸੀ। ਲੱਜਤ ਏ ਸਿਕੰਦਰੀ ਰਾਜੇ, ਇਹ ਗ੍ਰੰਥ ਸੀਗਾ ਸੰਗੀਤ ਤੇ ਵਿੱਦਿਆ ਤੇ, ਜਿਹੜੀ ਸੰਗੀਤ ਨਾਲ ਸੰਬੰਧਿਤ ਵਿੱਦਿਆ ਹੁੰਦੀ ਹੈ ਨਾ, ਉਹਦੇ ਨਾਲ ਸੰਬੰਧਿਤ ਸੀਗਾ। ਇਹ ਕਈ ਵਾਰੀ ਪੁੱਛ ਸਕਦੇ ਆ ਕਿ ਸੰਗੀਤ ਨਾਲ ਸੰਬੰਧਿਤ ਗ੍ਰੰਥ ਕਿਹੜਾ, ਤਾਂ ਗਾਜੇ ਸ਼ਦ ਤੇ ਲੱਜਤ ਏ ਸਿਕੰਦਰੀ, ਸੰਗੀਤ ਨਾਲ ਸੰਬੰਧਿਤ ਲੱਜਤ ਏ ਸਿਕੰਦਰੀ। ਫਿਰ ਇਹਦੇ ਉਪਨਾਮ ਰਾਜੇ, ਕਿਉਂਕਿ ਇਹ ਕਵਿਤਾਵਾਂ ਲਿਖਦਾ ਸੀ ਤਾਂ ਕਵਿਤਾਵਾਂ ਦੇ ਵਿੱਚ ਜਿਹੜਾ ਆਪਣਾ ਉਪਨਾਮ ਸ਼ੋਅ ਕਰਦਾ ਹੁੰਦਾ ਸੀਗਾ, ਗੁਲਹਕ ਜਿਹੜਾ ਕਿ ਇੱਕ ਮੇਲ ਨਾਮ ਆ ਤੇ ਗੁਲਰੁਖੀ ਜੋ ਕਿ ਇੱਕ ਫੀਮੇਲ ਨਾਮ ਆ। ਇਹ ਜ਼ਰੂਰ ਧਿਆਨ 'ਚ ਰੱਖਣੇ ਆ, ਕਿਉਂਕਿ ਜਿਹੜੇ ਜਿਹੜੇ ਪੁਆਇੰਟ ਇੱਥੇ ਲਿਖਾਏ ਆ ਨਾ, ਉਹ ਕੁਐਸਚਨਾਂ ਦੇ ਵਿੱਚੋਂ ਹੀ ਲਿਖਾਏ ਹੋਏ ਆ। ਉਪਨਾਮ ਕਿਹੜੇ ਕਿਹੜੇ? ਗੁਲਹਕ ਤੇ ਗੁਲਰਖੀ, ਮੇਲ ਤੇ ਫੀਮੇਲ, ਇਹ ਵੀ ਨਾਲ ਨੋਟ ਕਰ ਲੈਣਾ। ਤੇ ਕਿਹੜੇ ਰਾਜੇ ਨਾਲ ਸੰਬੰਧਿਤ ਹੈ ਇਹ? Sikander Lodhi ਦੇ ਨਾਲ। ਫਿਰ ਰਾਜੇ ਇਹਦਾ ਮਕਬਰਾ, ਮਕਬਰੇ ਚੋਂ ਕੁਐਸਚਨ ਆ ਜਾਂਦੇ ਆ, ਕਿਉਂਕਿ ਅਸ਼ਟਭੁਜੀ ਆਕਾਰ ਦਾ ਮਕਬਰਾ ਕਿਹਦਾ? Sikander Lodhi ਦਾ, ਠੀਕ ਹੈ ਨਾ। ਇਹ ਸਟੇਟਮੈਂਟ ਹਰੇਕ ਆਪਣੇ ਆਪ ਦੇ ਵਿੱਚ ਕੁਐਸਚਨ ਆ। ਭਾਰਤ ਦਾ ਰਾਜੇ ਪਹਿਲਾ ਮਕਬਰਾ ਹੈਗਾ ਜਿਹਦੇ ਤੇ ਦੋਹਰੇ ਗੋਬਿੰਦ ਦਾ ਪ੍ਰਯੋਗ ਕੀਤਾ ਗਿਆ, ਠੀਕ ਹੈ ਨਾ। ਅਸ਼ਟਮੀ ਆਕਾਰ ਦਾ ਵੀ ਪਹਿਲਾ ਮਕਬਰਾ ਰਾਜੇ ਖਾਨੇ ਜਹਾਂ ਦਾ ਸੀ, ਜਿਹੜਾ ਭਾਰਤ ਦਾ ਸੀਗਾ, ਤੇ Delhi Sultanate ਦੇ ਵਿੱਚੋਂ ਕਿਹਦਾ ਹੈਗਾ? Sikander Lodhi ਦਾ। ਤੇ ਭਾਰਤ ਦਾ ਪਹਿਲਾ ਮਕਬਰਾ ਜਿਹਦੇ ਵਿੱਚ ਦੋਹਰੇ ਗੁੰਬਦ ਦਾ, ਜਿਹੜੇ ਉੱਤੇ ਇਸ ਤਰ੍ਹਾਂ ਗੋਬਿੰਦ ਬਣਾਏ ਹੁੰਦੇ ਆ ਨਾ ਐਂ ਜੀ ਕਰਕੇ ਹਨਾ, ਤੇ ਇਹਦੇ ਉੱਤੇ ਜਿਹੜੇ ਹੈਗੇ ਦੋਹਰੇ ਗੋਬਿੰਦ ਦਾ ਪ੍ਰਯੋਗ ਕੀਤਾ ਗਿਆ। ਭਾਰਤ ਦਾ ਪਹਿਲਾ ਅਸ਼ਟਭੁਜੀ ਮਕਬਰਾ ਜੇ ਕਿਹਦਾ ਸੀਗਾ? ਖਾਨੇ ਜਹਾਂ ਦਾ ਸੀਗਾ, ਜੋ ਕਿ ਤੇਲੰਗਾਨੀ, ਫਿਰ ਤੇਲੰਗਾਨੀ ਦਾ ਖਾਨੇ ਜਹਾਂ ਤੇਲੰਗਾਨੀ ਦਾ ਸੀ, ਜਿਹੜਾ ਫਿਰੋਜ਼ ਸ਼ਾਹ ਤੁਗਲਕ ਦੇ ਦਾ ਵਜ਼ੀਰ ਸੀਗਾ। ਜਿਹੜਾ ਖਾਨੇ ਸ਼ਾਹ ਤੇਲੰਗਨੀ ਸੀਗਾ ਨਾ, ਉਹ ਫਿਰੋਜ਼ ਸ਼ਾਹ ਤੁਗਲਕ ਦਾ ਵਜ਼ੀਰ ਸੀਗਾ ਤੇ ਇਹਦਾ ਨਿਰਮਾਣ ਜੋਨਾ ਸ਼ਾਹ ਨੇ ਕਰਵਾਇਆ ਸੀਗਾ, ਜੋ ਕਿ ਖਾਨੇ ਜਹਾਂ ਦਾ ਪੁੱਤਰ ਸੀਗਾ। ਤਾਂ ਇੰਨਾ ਬਰੀਫ ਨਹੀਂ ਆਪਣੇ ਮਾਸਟਰ ਕੇਡਰ ਦੇ ਪੇਪਰ 'ਚ ਪੁੱਛਦੇ ਹੁੰਦੇ, ਬਸ ਇੰਨਾ ਧਿਆਨ 'ਚ ਰੱਖ ਲੈਣਾ ਕਿ ਦਿੱਲੀ ਸਲਤਨਤ ਦੇ ਨਾਲ ਸੰਬੰਧਿਤ ਅਸ਼ਟਭੁਜੀ ਆਕਾਰ ਦਾ ਕਿਹੜਾ ਮਕਬਰਾ? Sikander Lodhi ਦਾ, ਤੇ ਪਹਿਲਾ ਮਕਬਰਾ ਜਿਹਦੇ ਉੱਤੇ ਦੋਹਰੇ ਗੋਬਿੰਦ ਦਾ ਜਿਹੜਾ ਪ੍ਰਯੋਗ ਕੀਤਾ ਗਿਆ। ਫਿਰ ਇਹਦੀ ਮੌਤ ਹੁੰਦੀ ਰਾਜੇ ਗਲੇ ਦੀ ਬਿਮਾਰੀ ਦੇ ਕਾਰਨ ਇੱਕੀ ਨਵੰਬਰ ਪੰਦਰਾਂ ਸੌ ਸਤਾਰਾਂ ਈਸਵੀ ਨੂੰ। ਇਹਦੀ ਮੌਤ ਹੋਣ ਤੋਂ ਬਾਅਦ ਰਾਜੇ Ibrahim Lodhi ਆਉਂਦਾ, ਜਿਹਦਾ ਸਮਾਂ ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ ਆ, ਤੇ ਇਕਲੌਤਾ ਸ਼ਾਸਕ ਆ ਜਿਹਦੇ ਸਮੇਂ ਦੇ ਵਿੱਚ ਯੁੱਧ ਦੇ ਦੌਰਾਨ ਮੌਤ ਹੋਈ ਸੀ Ibrahim Lodhi ਦੀ, ਠੀਕ ਹੈ ਨਾ। ਬਾਕੀ ਕਿਸੇ ਦੀ ਯੁੱਧ ਦੇ ਦੌਰਾਨ ਨਹੀਂ ਮੌਤ ਹੋਈ ਸੀਗੀ, Ibrahim Lodhi ਦੀ ਜਿਹੜੀ ਯੁੱਧ ਦੇ ਦੌਰਾਨ ਮੌਤ ਹੋਈ ਸੀਗੀ। ਤੇ ਇਹ Delhi Sultanate ਦਾ ਵੀ ਲਾਸਟ ਰਾਜਾ ਰਾਜੇ ਤੇ ਲੋਧੀ ਵੰਸ਼ ਦਾ ਵੀ ਲਾਸਟ ਆ। ਇਸ ਤੋਂ ਬਾਅਦ ਫਿਰ ਮੁਗਲਾਂ ਦਾ ਸ਼ਾਸਨ ਸ਼ੁਰੂ ਹੋ ਜਾਂਦਾ। ਜਿਵੇਂ ਇਹ ਤੁਰਕ ਸੀਗੇ ਤੇ ਇਹ ਤੋਂ ਬਾਅਦ ਜਿਹੜਾ ਲੋਧੀ ਵੰਸ਼ ਹੈ ਇਹ ਅਫ- ਅਫਗਾਨ ਜਾਂ ਪਠਾਨ ਵੰਸ਼ ਦੇ ਨਾਲ ਸੀ। ਇਹ ਤੋਂ ਬਾਅਦ ਮੁਗਲ ਰਾਜੇ ਜਿਵੇਂ ਬਾਬਰ ਵਰਗੇ ਜਿਹੜੇ ਰਾਜੇ ਆ ਉਹ ਸ਼ੁਰੂ ਹੋ ਜਾਣਗੇ, ਕਿਉਂਕਿ ਬਾਬਰ ਪਾਣੀਪਤ ਦੀ ਲੜਾਈ ਦੇ ਵਿੱਚ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਮੁਗਲ ਵੰਸ਼ ਦੀ ਨੀਂਹ ਰੱਖੂਗਾ। ਆਖਰੀ ਸ਼ਾਸਕ ਸੀ ਰਾਜੇ ਲੋਧੀ ਵੰਸ਼ ਦਾ, Delhi Sultanate ਦਾ। ਫਿਰ ਇਹਦੇ ਸਮਕਾਲੀ ਰਾਜੇ ਕਿਹੜੇ ਸੀਗੇ? ਮੇਵਾੜ ਦਾ ਰਾਜ ਮਹਾਰਾਣਾ ਸਾਂਗਾ ਸੀਗਾ, ਜਿਹਦੇ ਨਾਲ ਇਹਨੇ ਦੋ ਯੁੱਧ ਕੀਤੇ ਸੀ ਰਾਜੇ, ਖਤੌਲੀ ਦਾ ਯੁੱਧ ਤੇ ਬਾੜੀ ਦਾ ਯੁੱਧ। ਤੇ ਇਹਨਾਂ ਦੇ ਵਿੱਚ ਜਿੱਤਿਆ ਕੌਣ ਸੀ? ਮਹਾਰਾਣਾ ਸਾਂਗਾ ਜਿੱਤਿਆ ਸੀ। Ibrahim Lodhi ਦੀ ਜਿੱਤ ਨਹੀਂ ਹੋਈ ਸੀਗੀ, ਜਿੱਤਿਆ ਕੌਣ ਸੀਗਾ? ਰਾਣਾ ਸਾਂਗਾ ਜਿੱਤਦਾ ਹੈਗਾ। ਤੇ ਸੰਤ ਮੀਰਾ ਬਾਈ ਦੇ ਪਤੀ ਭੋਜ ਰਾਜ ਜਾਇਲ ਘਾਇਲ ਹੋਏ ਸੀ। ਇਹਨਾਂ ਨਹੀਂ ਆਪਣੇ ਪੇਪਰ 'ਚ ਪੁੱਛਦੇ ਰਾਜੇ, ਇਹ ਮੈਂ ਤੁਹਾਨੂੰ ਦੱਸ ਤਾਂ ਦਿੰਨੀ ਆ ਕਿਉਂਕਿ ਕਈ ਵਾਰੀ ਕੋਈ ਪਤਾ ਨਹੀਂ ਹੁੰਦਾ, ਜੇ ਮਾੜਾ ਮੋਟਾ ਧਿਆਨ 'ਚ ਹੋਵੇ ਤਾਂ ਆਪਣੇ ਆਪਸ਼ਨ ਵੇਖ ਕੇ ਉੱਥੇ ਦਿਮਾਗ 'ਚ ਆ ਜਾਂਦਾ ਹੁੰਦਾ ਵੀ ਹਾਂ, ਆਪਾਂ ਇਹ ਕਿਤੇ ਰੀਡ ਕੀਤਾ ਸੀ। ਤਾਂ ਇਸ ਯੁੱਧ, ਜਿਹੜਾ ਬਾੜੀ ਦਾ ਯੁੱਧ ਹੋਇਆ ਸੀ ਨਾ, ਉਹਦੇ ਵਿੱਚ ਸੰਤ ਜਿਹੜੀ ਮੀਰਾਬਾਈ ਸੀਗੀ, ਉਹਦੇ ਪਤੀ ਪਤੀ ਦਾ ਨਾਮ ਆ ਭੋਜਰਾਜ, ਜਿਹੜਾ ਕਿ ਜ਼ਖਮੀ ਹੋਏ ਸੀਗੇ ਬਾੜੀ ਦੇ ਯੁੱਧ ਦੇ ਵਿੱਚ। ਤਾਂ ਮੇਵਾੜ ਦੇ ਰਾਣਾ ਰਾਣਾ ਸਾਂਗਾ ਦੇ ਨਾਲ ਕਿੰਨੇ ਯੁੱਧ ਹੋਏ ਸੀ Ibrahim Lodhi ਦੇ? ਦੋ ਹੋਏ ਸੀ, ਖਤੌਲੀ ਦਾ ਯੁੱਧ ਤੇ ਬਾੜੀ ਦਾ ਯੁੱਧ, ਜਿਹਦੇ ਵਿੱਚ ਜਿੱਤਿਆ ਕੌਣ ਸੀਗਾ? ਮਹਾਰਾਣਾ ਸਾਂਗਾ। ਫਿਰ ਵਿਜੇਨਗਰ ਦਾ ਰਾਜਾ ਰਾਜੇ ਇਹਦਾ ਸਮਕਾਲੀ ਸੀਗਾ ਕ੍ਰਿਸ਼ਨ ਦੇਵ ਰਾਏ, ਇਹਦੇ ਨਾਲ ਇਹਦਾ ਕੋਈ ਯੁੱਧ ਨਹੀਂ ਹੋਇਆ ਸੀਗਾ। ਤਾਂ ਦੋ ਰਾਜੇ ਹੋ ਗਏ, ਮਹਾਰਾਣਾ ਸਾਂਗਾ ਤੇ ਕ੍ਰਿਸ਼ਨ ਦੇਵ ਰਾਏ, ਠੀਕ ਹੈ ਨਾ? ਕ੍ਰਿਸ਼ਨ ਦੇਵ ਰਾਏ ਨਾਲ ਕੋਈ ਇਹਨੇ ਯੁੱਧ ਹੀ ਨਹੀਂ ਕੀਤਾ। ਮਹਾਰਾਣਾ ਸਾਂਗਾ ਨਾਲ ਦੋ ਕੀਤੇ, ਜਿਹਦੇ ਚ ਸਾਂਗਾ ਜੀ ਜਿੱਤ ਗਏ ਤੇ ਇਹ ਹਾਰ ਗਏ। ਫਿਰ ਕਾਬਲ ਤੇ ਗਜਨੀ ਦੇ ਰਾਜਾ ਸੀਗੇ ਰਾਜੇ ਬਾਬਰ। ਤੀਜਾ ਸਮਕਾਲੀ ਕੌਣ ਹੋ ਗਿਆ? ਬਾਬਰ। ਤੇ ਬਾਬਰ ਉਸ ਸਮੇਂ ਕਿੱਥੋਂ ਦਾ ਰਾਜਾ ਸੀ ਰਾਜੇ? ਕਾਬਲ ਦਾ ਤੇ ਗਜਨੀ ਦਾ। ਤੇ ਇਹਦੇ ਨਾਲ ਯੁੱਧ ਪਾਣੀਪਤ ਦਾ ਪਹਿਲਾ ਯੁੱਧ ਹੋਇਆ ਸੀ ਰਾਜੇ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ। ਤੇ ਇਸ ਯੁੱਧ ਦੇ ਦੌਰਾਨ Ibrahim Lodhi ਜਿਹੜਾ ਮਾਰਿਆ ਗਿਆ ਸੀਗਾ ਤੇ ਦਿੱਲੀ ਦੇ ਉੱਤੇ ਮੁਗਲ ਸ਼ਾਸਕਾਂ ਦਾ ਜਿਹੜਾ ਰਾਜ ਹੋ ਗਿਆ ਸੀ, ਜਾਣੀ ਕਿ ਮੁਗਲ ਵੰਸ਼ ਦੀ ਨੀਂਹ ਰੱਖੀ ਗਈ ਸੀ। ਕਿਹਨੇ ਰੱਖੀ? ਬਾਬਰ ਨੇ ਰੱਖੀ। ਕਦੋਂ ਰੱਖੀ? ਪਾਣੀਪਤ ਦੇ ਪਹਿਲੇ ਯੁੱਧ ਦੀ ਜਿੱਤ ਤੋਂ ਬਾਅਦ ਰੱਖੀ ਸੀ। ਯੁੱਧ ਵਿੱਚ ਮਾਰਨ ਵਾਲਾ ਪਹਿਲਾ ਸ਼ਾਸਕ ਰਾਜੇ Ibrahim Lodhi, ਠੀਕ ਹੈ ਨਾ? ਇਹ ਮੈਂ ਨਹੀਂ ਕਹਿੰਦੀ, ਇਤਿਹਾਸਕਾਰ ਨਿਜ਼ਾਮਤੁੱਲਾ ਨੇ ਕਿਹਾ, ਠੀਕ ਹੈ ਨਾ? ਉਹਨਾਂ ਦੇ ਬਿਆਨ ਆ ਕਿ ਯੁੱਧ ਦੇ ਵਿੱਚ ਮਰਨ ਵਾਲਾ ਪਹਿਲਾ ਸ਼ਾਸਕ ਜਿਹੜਾ ਉਹ Ibrahim Lodhi ਸੀ। ਬਾਬਰ ਨੂੰ ਹਮਲੇ ਦੇ ਲਈ ਸੱਦਾ ਕਿਹਨੇ ਦਿੱਤਾ ਸੀ ਬਈ? ਇੱਕ ਤਾਂ ਇਹਦੇ ਚਾਚਾ ਸ਼ਾਹ ਆਲਮ ਸ਼ਾਹ ਨੇ ਦਿੱਤਾ ਸੀਗਾ, ਦੂਜਾ ਦੌਲਤ ਖਾਂ ਜੋ ਕਿ ਉਸ ਸਮੇਂ ਦੇ ਵਿੱਚ ਪੰਜਾਬ ਦਾ ਸੂਬੇਦਾਰ ਸੀ, ਤੇ ਰਾਣਾ ਸਾਂਗਾ। ਇਹ ਧਿਆਨ 'ਚ ਰੱਖਣੇ ਆ। ਹੁਣ ਪੰਜਾਬ ਦਾ ਸੂਬੇਦਾਰ ਦੌਲਤ ਖਾਂ ਵੀ ਇਹਦਾ ਸਮਕਾਲੀ ਆ ਗਿਆ, ਠੀਕ ਹੈ ਨਾ? ਤਾਂ ਇਹਨਾਂ ਨੇ ਇਹਦਾ ਜਦੋਂ ਹੈਗਾ ਇਹਨੂੰ ਸੱਦਾ ਦਿੱਤਾ ਸੀਗਾ ਬਾਬਰ ਨੂੰ ਯੁੱਧ ਕਰਨ ਵਾਸਤੇ। ਫਿਰ ਇਹ ਹੋਇਆ ਯੁੱਧ ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਨੂੰ ਪਾਣੀਪਤ ਦਾ ਯੁੱਧ, ਜਿਹਦੇ ਵਿੱਚ ਲੋਧੀ ਹਾਰ ਗਿਆ ਤੇ ਲੋਧੀ ਵੰਸ਼ ਦਾ ਅੰਤ ਹੋ ਗਿਆ ਤੇ Delhi Sultanate ਦਾ ਵੀ ਅੰਤ ਹੋ ਗਿਆ ਤੇ ਇੱਕ ਨਵੇਂ ਵੰਸ਼ ਦੀ ਨੀਂਹ ਰੱਖੀ ਗਈ, ਮੁਗਲ ਵੰਸ਼, ਜਿਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਓਕੇ, ਤਾਂ ਹੁਣ ਰਾਜੇ ਇਸ ਵੰਸ਼ ਦੇ ਨਾਲ ਰਿਲੇਟਡ ਇੰਪੋਰਟੈਂਟ ਪੁਆਇੰਟ ਆ ਜਿੱਥੋਂ ਕੁਐਸਚਨ ਬਣਦੇ ਹੁੰਦੇ ਆ ਸਾਰੇ, ਜਿਹੜੀ ਦਿੱਲੀ ਸਲਤਨਤ ਆ ਉਹਦਾ ਨਿਚੋੜ ਆ। ਸਿਕੰਦਰ ਸਾਨੀ ਦੀ ਉਪਾਧੀ ਕਿਹਨੇ ਲਈ ਸੀਗੀ? ਅਲਾਉਦੀਨ ਖਿਲਜੀ ਨੇ, ਕਿਉਂਕਿ ਬੱਚਿਆਂ ਨੂੰ ਲੱਗਦਾ ਹੁੰਦਾ ਸਿਕੰਦਰ ਨਾਂ ਲਿਖਿਆ ਤੇ Sikander Lodhi ਤੇ ਟਿਕ ਕਰ ਦਿੰਦੇ ਆ, ਠੀਕ ਹੈ ਨਾ? ਸਿਕੰਦਰ ਸਾਨੀ ਦੀ ਉਪਾਧੀ ਅਲਾਉਦੀਨ ਖਿਲਜੀ ਨੇ। ਦਿੱਲੀ ਸਲਤਨਤ ਦੀ ਦਰਬਾਰੀ ਭਾਸ਼ਾ ਰਾਜੇ ਫਾਰਸੀ ਸੀ। ਉਰਦੂ ਦਾ ਜਨਮ ਵੀ ਦਿੱਲੀ ਭਾਸ਼ਾ 'ਚ ਹੋਇਆ ਸੀ। ਜੇ ਪੁੱਛ ਲੈਣ ਉਰਦੂ ਭਾਸ਼ਾ ਦਾ ਜਨਮ ਤਾਂ ਕਨਫਿਊਜ਼ ਨਹੀਂ ਹੋਣਾ ਵੀ ਉਰਦੂ ਜਿਹੜੀ ਮੁਗਲ ਦਰਬਾਰ ਦੇ ਵਿੱਚ ਆਈ, ਮੁਗਲ ਭਾਸ਼ਾ ਦੇ ਇਹਦਾ ਜਨਮ ਵੀ ਜਿਹੜਾ ਦਿੱਲੀ ਸਲਤਨਤ ਦੇ ਵਿੱਚ ਹੋ ਗਿਆ ਸੀ ਉਰਦੂ ਭਾਸ਼ਾ ਦਾ। ਸੈਨਾਪਤੀਆਂ ਦਾ ਸੈਨਾਪਤੀ ਕਿਹਨੂੰ ਕਿਹਾ ਜਾਂਦਾ ਰਾਜੇ? ਅਲਾਉਦੀਨ ਖਿਲਜੀ ਨੂੰ ਕਿਹਾ ਜਾਂਦਾ। ਦਾਸਾਂ ਦਾ ਦਾਸ ਫਿਰੋਜ਼ ਸ਼ਾਹ ਤੁ ਇਲਤੁਤਮਿਸ਼ ਨੂੰ ਕਿਹਾ ਜਾਂਦਾ ਦਾਸਾਂ ਦਾ ਦਾਸ। ਦਾਸਾਂ ਦਾ ਸਰਪ੍ਰਸਤ ਫਿਰੋਜ਼ ਸ਼ਾਹ ਤੁਗਲਕ ਨੂੰ ਕਿਹਾ ਜਾਂਦਾ ਰਾਜੇ, ਕਿਉਂਕਿ ਸਭ ਤੋਂ ਵੱਧ ਦਾਸ ਆ ਜਿਹੜੇ ਉਹ ਫਿਰੋਜ਼ ਸ਼ਾਹ ਤੁਗਲਕ ਦੇ ਸਮੇਂ ਦੇ ਵਿੱਚ ਹੋਏ ਸੀ। ਇਹਨੂੰ ਦਾਸਾਂ ਦਾ ਦਾਸ ਕਿਉਂ ਕਿਹਾ ਜਾਂਦਾ? ਕਿਉਂਕਿ ਇਹਨੂੰ ਇਹ ਆਪ ਵੀ ਇੱਕ ਦਾਸ ਸੀ ਤੇ ਇਹਨੇ ਅੱਗੇ ਵੀ ਇੱਕ ਦਾਸ ਨੂੰ ਖਰੀਦਿਆ ਸੀ, ਬਲਬਨ ਨੂੰ, ਠੀਕ ਹੈ ਨਾ? ਆਪ ਇਹ ਕਿਹਦਾ ਦਾਸ ਸੀ? ਕੁਤਬਦੀਨ ਐਬਕ ਦਾ ਦਾਸ ਸੀ। ਮਕਬਰਿਆਂ ਦਾ ਕਾਲ ਲੋਧੀ ਕਾਲ ਆ ਰਾਜੇ।
ਜੇ ਪੁੱਛ ਲੈਣ ਦਿੱਲੀ ਸਲਤਨਤ ਦੇ ਵਿੱਚ ਕਿਹੜੇ ਵੰਸ਼ ਨੂੰ ਜਿਹੜਾ ਹੈਗਾ ਮਕਬਰਿਆਂ ਦੇ ਵੰਸ਼ ਦੇ ਨਾਲ ਨਾਲ ਜਾਣਿਆ ਜਾਂਦਾ, ਤਾਂ ਲੋਧੀ ਵੰਸ਼ ਆ ਜਿਹੜਾ। ਰੇਸ਼ਮ ਦੇ ਕੀੜੇ ਪਾਲਣ ਦਾ ਸ਼ੁਰੂ ਹੋਇਆ ਕਦੋਂ ਹੋਇਆ ਸੀ? ਦਿੱਲੀ ਸਲਤਨਤ ਦੇ ਵਿੱਚ। ਰੇਸ਼ਮ ਦੇ ਕੀੜੇ ਪਾਲਣ ਦਾ ਸ਼ੁਰੂਆਤ ਕਦੋਂ ਹੋਈ? ਦਿੱਲੀ ਸਲਤਨਤ ਦੇ ਵਿੱਚ। ਦਿੱਲੀ ਸਲਤਨਤ ਦੇ ਸਮੇਂ ਰਾਜਧਾਨੀਆਂ, ਠੀਕ ਹੈ ਨਾ, ਕਿੰਨੀਆਂ ਰਾਜਧਾਨੀਆਂ ਹੋਈਆਂ, ਕਿਹੜੇ ਸ਼ਾਸਕ ਨੇ ਕਿਹੜੀ ਰਾਜਧਾਨੀ ਲਈ ਆ, ਉਹ ਆਪਾਂ ਹੁਣ ਇੱਥੇ ਡਿਸਕਸ ਕਰਾਂਗੇ। ਲਾਹੌਰ ਸਭ ਤੋਂ ਪਹਿਲੀ ਰਾਜਧਾਨੀ ਲਾਹੌਰ, ਕੁਤਬਦੀਨ ਐਬਕ। ਦਿੱਲੀ ਇਲਤੁਤਮਿਸ਼। ਫਿਰ ਕਿਲੇ ਖੋਰੀ ਜਲਾਲੁਦੀਨ ਫਿਰੋਜ਼ ਖਿਲਜੀ, ਇਹਨੇ ਇੱਥੇ ਹੀ ਆਪਣਾ ਰਾਜ ਤਿਲਕ ਕਰਾਇਆ ਸੀ ਨਾ। ਫਿਰ ਸੀਰੀ ਅਲਾਉਦੀਨ ਖਿਲਜੀ ਨੇ, ਦੌਲਤਾਬਾਦ ਮੁਹੰਮਦ ਬਿਨ ਤੁਗਲਕ, ਆਗਰਾ Sikander Lodhi, ਠੀਕ ਹੈ ਨਾ। ਤੇ ਹਿੰਦੂ ਮਾਂ ਦੀ ਔਲਾਦ ਕਿਹੜੇ ਕਿਹੜੇ ਸੀਗੇ ਦਿੱਲੀ ਸਲਤਨਤ ਦੇ ਵਿੱਚੋਂ, ਕਿਹੜੇ ਵੰਸ਼ ਹੋਏ ਜਿਹੜੇ ਹਿੰਦੂ ਮਾਂ ਦੀ ਸੁਲਤਾਨ ਸੀਗੇ? ਗਿਆਸੁਦੀਨ ਖੁਸਰੋ ਸ਼ਾਹ, ਇਹ ਰਾਜੇ ਹਿੰਦੂ ਮਾਂ ਦੀ ਸੁਲਤਾਨ ਨਹੀਂ ਸੀ, ਇਹ ਆਪਣੇ ਆਪ ਇੱਕ ਹਿੰਦੂ ਸੀਗਾ ਤੇ ਇਹਨੇ ਰਾਜ ਦੀ ਖਾਤਰ ਜਿਹੜਾ ਹੈਗਾ ਆਪਣਾ ਧਰਮ ਬਦਲਿਆ ਸੀਗਾ ਤੇ ਜਿਹੜਾ ਹੈਗਾ ਹਿੰਦੂ ਧਰਮ ਨੂੰ ਤਿਆਗ ਦਿੱਤਾ ਸੀ। ਸ਼ਹਾਬੁਦੀਨ, ਗਿਆਸੁਦੀਨ ਤੁਗਲਕ ਸ਼ਾਹ, ਫਿਰੋਜ਼ ਸ਼ਾਹ ਤੁਗਲਕ, Sikander Lodhi, ਇਹ ਸ਼ਾਸਕ ਆ ਜਿਹੜੇ ਹਿੰਦੂ ਮਾਂ ਦੀ ਔਲਾਦ ਆ ਇਹ ਵਾਲੇ। ਤੇ ਜਿਹੜਾ ਇਹ ਆ, ਇਹ ਆਪਣੇ ਆਪ ਹੀ ਇੱਕ ਹਿੰਦੂ ਰਾਜਾ ਸੀ, ਬਟ ਰਾਜ ਦੀ ਖਾਤਰ ਇਹਨੇ ਆਪਣਾ ਧਰਮ ਆ ਜਿਹੜਾ ਉਹ ਬਦਲ ਲਿਆ ਸੀ। ਤਾਂ ਕੱਲ੍ਹ ਨੂੰ ਆਪਾਂ ਦੇਖਾਂਗੇ ਰਾਜੇ ਮੁਗਲ ਐਮਪਾਇਰ। ਤਾਂ ਇੱਥੋਂ ਤੱਕ ਆਪਣਾ ਦਿੱਲੀ ਸਲਤਨਤ ਵਾਲਾ ਟੌਪਿਕ ਕਵਰ ਹੋ ਗਿਆ ਬਈ। ਜੇ ਕਲਾਸ ਵਧੀਆ ਲੱਗੀ, ਸਾਰਾ ਟੌਪਿਕ ਕਵਰ ਹੋ ਗਿਆ, ਪੰਜ ਦੇ ਪੰਜ ਵੰਸ਼। ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਫੀਡਬੈਕ ਜ਼ਰੂਰ ਦਿਓ। ਜਿਹੜੇ ਬੱਚੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਲਾਸ ਦੇ ਵਿੱਚ ਨਵੇਂ ਟੌਪਿਕ ਦੇ ਨਾਲ। Thank you.